ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਧਾਰਮਿਕ ਸਮਾਰੋਹ ਦੇ ਨਾਮ ਤੇ ਕੀਤੇ ਜਾ ਰਹੇ ਐਲਾਨ ਸਿਰਫ ਰਾਜਨੀਤਿਕ ਮਾਈਲੇਜ ਹਾਸਿਲ ਕਰਨ ਦੀ ਕੋਸ਼ਿਸ਼ ਹਨ। ਧਾਮੀ ਨੇ ਚੋਖੇ ਸ਼ਬਦਾਂ ਵਿੱਚ ਕਿਹਾ ਕਿ ਚਾਹੇ ਹੋਲਾ ਮਹੱਲਾ ਜਾਂ 300ਵੀਂ ਸ਼ਹੀਦੀ ਸ਼ਤਾਬਦੀ, ਸਰਕਾਰ ਦੇ ਵੱਡੇ ਵੱਡੇ ਵਾਅਦੇ ਤਾਂ ਕਰਦੀ ਹੈ, ਪਰ ਜ਼ਮੀਨ ਤੇ ਕੁਝ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਨਾ ਤਾਂ ਇਤਿਹਾਸ ਦੀ ਸਮਝ ਹੈ ਅਤੇ ਨਾ ਹੀ ਵਿਰਾਸਤ ਦੀ ਕਦਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਸਮੁੱਚਾ ਖਾਲਸਾ ਪੰਥ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ
ਯਾਰ, ਇੱਧਰ ਆ ਜਾਣਾ ਮੇਰਾ ਵੀਰ, ਉੱਤਰ ਦੀ।
ਔਰ ਦੂਸਰੇ ਫਿਰਕਿਆਂ ਵਾਲੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਸ਼ਤਾਬਦੀ ਮਨਾ ਰਹੇ, ਜਿਹਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਸਾਰੀ ਸਿੱਖ ਕੌਮ ਵੱਧ ਚੜ੍ਹ ਕੇ ਮਨਾ ਰਹੀ ਆ। ਤੇ ਇਹ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹਾਨ ਨਗਰ ਕੀਰਤਨ 95 95 ਦਿਨ ਥਰੂ ਆਊਟ ਇੰਡੀਆ 25 ਸਟੇਟਾਂ ਨੂੰ ਟੱਚ ਕਰਕੇ ਪਹੁੰਚੇ ਆ, ਉੱਥੇ ਜਦੋਂ ਵੀ ਸ਼ਤਾਬਦੀ ਆਉਂਦੀ ਆ, ਉਦੋਂ ਸਮੇਂ-ਸਮੇਂ ਅਨੁਸਾਰ ਜਦੋਂ 300 ਸਾਲਾ ਸ਼ਤਾਬਦੀ ਆਈ ਤੇ ਤ੍ਰੈ ਸ਼ਤਾਬਦੀ ਕਾਲਜ ਇੱਥੇ ਅੰਮ੍ਰਿਤਸਰ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੀ ਤਮੀਰ ਕੀਤੀ। ਸੋ ਇਸੇ ਤਰਜ਼ ਦੇ ਉੱਤੇ ਜਦੋਂ ਜਦੋਂ ਵੀ ਸ਼ਤਾਬਦੀ ਆਈ ਆ, ਸਰਕਾਰਾਂ ਆਪਣੇ ਕੰਮ ਕਰਦੀਆਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਧਾਰਮਿਕ ਕਾਰਜ ਕਰਦੀ ਆ। ਹੁਣ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਗੁਰਪੁਰਬ ਆ, ਉਹਨੂੰ ਸਮਰਪਿਤ ਆ। ਜਿੱਥੇ ਆਪਾਂ ਖੜ੍ਹੇ ਆ, ਅਕਾਲੀ ਮਾਰਕੀਟ, ਜਿਹੜੀ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸਾਹਿਬ ਨੇ ਕਿਸੇ ਵੇਲੇ ਵਸਾਈ ਸੀ, ਇੱਥੇ ਇੱਕ ਮਹਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਬਹੁਤ ਸੁੰਦਰ ਜਿਹੜਾ ਆ ਉਹ ਕੰਪਲੈਕਸ ਆ, ਉਹਦੀ ਤਿਆਰੀ ਆਰੰਭੀ ਆ। ਅੱਜ ਟੱਪ ਵੀ ਲੱਗ ਜਾਣਾ, ਜਿਹਦੇ ਵਿੱਚ ਲਗਭਗ ਬੜੀ ਵੱਡੀ ਪਾਰਕਿੰਗ ਜਿਹੜੀ ਆ ਬੇਸਮੈਂਟ ਦੇ ਵਿੱਚ ਹੋਊਗੀ। ਉਹਦੇ ਨਾਲ ਦੀ ਨਾਲ ਸਾਰੀਆਂ ਫਲੋਰਾਂ ਤੇ 1000 ਕਮਰਾ ਤੇ 25 ਜਿਹੜੇ ਹਾਲ ਬਣਨਗੇ, ਜਿਨ੍ਹਾਂ ਦੇ ਵਿੱਚ 200-200 ਬੰਦਾ ਜਿਹੜਾ ਆ ਉਹ ਸਟੇ ਕਰ ਸਕੂਗਾ।